ਨਾਮ ਬਾਣੀ ਦਾ ਦੇ ਕੇ ਛੱਟਾ, ਨਾਮ ਬਾਣੀ ਦਾ ਦੇ ਕੇ ਛੱਟਾ, ਬਦਲ ਦਿੰਦੇ ਨੇ ਭਾਗ। ਹਰ ਕੇ ਦਾਸ ਕਹਾਏ ਸਾਧੂ, ਦੁੱਧ ਜਿਉ ਲਾਉਂਦੇ ਜਾਗ।
ਹਰਾ ਭਰਾ ਜੀਵਨ ਕਰ ਦਿੰਦੇ, ਹਰਾ ਭਰਾ ਜੀਵਨ ਕਰ ਦਿੰਦੇ, ਜਿਸ ਤੇ ਨਦਰ ਟਿਕਾਉਂਦੇ। ਸੰਤ ਮਹਾਤਮ ਪਰ ਉਪਕਾਰੀ ਵਿਰਲੇ ਜੱਗ ਵਿੱਚ ਆਉਂਦੇ।
ਨਾਮ ਬਾਣੀ ਦਾ ਦੇ ਕੇ ਛੱਟਾ, ਨਾਮ ਬਾਣੀ ਦਾ ਦੇ ਕੇ ਛੱਟਾ, ਬਦਲ ਦਿੰਦੇ ਨੇ ਭਾਗ। ਹਰ ਕੇ ਦਾਸ ਕਹਾਏ ਸਾਧੂ, ਦੁੱਧ ਜਿਉ ਲਾਉਂਦੇ ਜਾਗ।
ਹਰਾ ਭਰਾ ਜੀਵਨ ਕਰ ਦਿੰਦੇ, ਹਰਾ ਭਰਾ ਜੀਵਨ ਕਰ ਦਿੰਦੇ, ਜਿਸ ਤੇ ਨਦਰ ਟਿਕਾਉਂਦੇ। ਸੰਤ ਮਹਾਤਮ ਪਰ ਉਪਕਾਰੀ ਵਿਰਲੇ ਜੱਗ ਵਿੱਚ ਆਉਂਦੇ।
ਭਗਤੀ ਪਾਣ ਚੜਾ ਦਿੰਦੇ ਨੇ, ਭਗਤੀ ਪਾਣ ਚੜਾ ਦਿੰਦੇ ਨੇ, ਨਦਰ ਮਿਹਰ ਦੀ ਭਰ ਕੇ। ਜਿਹੜੇ ਜਪਦੇ ਨਾਮ ਸੰਗਤ ਜੀ, ਜਿਉਂਦੇ ਜੀ ਜੱਗ ਮਰ ਕੇ।
ਪਰਮੇਸ਼ਰ ਦੇ ਨਾਲ ਪਰੀਤੀ, ਪਰਮੇਸ਼ਰ ਦੇ ਨਾਲ ਪਰੀਤੀ, ਪਟਕਿਆਂ ਦੀ ਪਵਾਉਂਦੇ। ਸੰਤ ਮਹਾਤਮ ਪਰ ਉਪਕਾਰੀ ਵਿਰਲੇ ਜੱਗ ਵਿੱਚ ਆਉਂਦੇ।
ਆ ਜੁਗਤੀ ਦੱਸਦੇ ਹਰ ਮਿਲਣੇ ਦੀਆ, ਜੁਗਤੀ ਦੱਸਦੇ ਹਰ ਮਿਲਣੇ ਦੀ, ਜੁਗਤੀ ਦੱਸਦੇ ਹਰ ਮਿਲਣੇ ਦੀ, ਕਿਵੇਂ ਪ੍ਰਭੂ ਨੂੰ ਪਾਉਣਾ। ਉਸ ਦੀ ਰਜ਼ਾ ਵਿੱਚ ਰਾਜ਼ੀ ਰਹਿ ਕੇ ਉਹਦੇ ਗੁਣਾਂ ਨੂੰ ਗਾਉਣਾ।
ਆਓ ਪ੍ਰੇਮ ਪ੍ਰੀਤੀ ਦਿਲ ਨਜਰਾਨੇ, ਪ੍ਰੇਮ ਪ੍ਰੀਤੀ ਦਿਲ ਨਜਰਾਨੇ, ਪ੍ਰੇਮ ਪ੍ਰੀਤੀ ਦਿਲ ਨਜਰਾਨੇ, ਸ਼ਰਧਾ ਪਾਰ ਲੰਘਾਉਂਦੇ। ਸੰਤ ਮਹਾਤਮ ਪਰ ਉਪਕਾਰੀ, ਵਿਰਲੇ ਜੱਗ ਵਿੱਚ, ਵਿਰਲੇ ਜੱਗ ਵਿੱਚ ਆਉਂਦੇ।
ਜਿਉ ਤੰਨੇ ਨੂੰ ਜੁਗਤੀ ਦੱਸ ਕੇ, ਜਿਉ ਤੰਨੇ ਨੂੰ ਜੁਗਤੀ ਦੱਸ ਕੇ, ਵਿਠਲ ਨਾਮ ਜਪਾਇਆ। ਦਾਸ ਭਗਤ ਦਾ ਬਣ ਕੇ ਭਗਵਨ, ਦਾਸ ਭਗਤ ਦਾ ਬਣ ਕੇ ਭਗਵਨ, ਕਾਰ ਕਰਨ ਲਈ ਆਇਆ।
ਖੂਹ ਤੇ ਟਿੰਡਾਂ ਪਰ ਪਰ ਸੁੱਟੇ, ਖੂਹ ਤੇ ਟਿੰਡਾਂ ਪਰ ਪਰ ਸੁੱਟੇ, ਨੱਕੇ ਤਾਈਂ ਮੜਵਾਂਦੇ। ਸੰਤ ਮਹਾਤਮ ਪਰ ਉਪਕਾਰੀ, ਵਿਰਲੇ ਜੱਗ ਵਿੱਚ ਆਉਂਦੇ।
ਹਰ ਜਸ ਕਰਕੇ ਸੰਗਤਾਂ ਤਾਈਂ, ਹਰ ਜਸ ਕਰਕੇ ਸੰਗਤਾਂ ਤਾਈਂ, ਜੀਵਨ ਜਾਚ ਸਿਖਾਉਂਦੇ। ਵਾਂਗ ਮੀਰਾਂ ਦੇ ਰਾਮ ਰਾਮ ਦੀ ਰੱਟ ਪੈ ਮੁਖੋਂ ਲਾਉਂਦੇ।
ਜਿਵੇਂ ਕ੍ਰਿਸ਼ਨ ਜੀ ਮਹਾਭਾਰਤ ਵਿੱਚ, ਜਿਵੇਂ ਕ੍ਰਿਸ਼ਨ ਜੀ ਮਹਾਭਾਰਤ ਵਿੱਚ ਅਰਜਨ ਤਾਈਂ ਸਮਝਾਉਂਦੇ। ਸੰਤ ਮਹਾਤਮ ਪਰ ਉਪਕਾਰੀ, ਵਿਰਲੇ ਜੱਗ ਵਿੱਚ ਆਉਂਦੇ।
ਭਗਤ ਸੁਦਾਮਾ ਦਰ ਤੇ ਆਉਂਦਾ, ਭਗਤ ਸੁਦਾਮਾ ਦਰ ਤੇ ਆਉਂਦਾ, ਹਰ ਕੀ ਓਟ ਤਕਾ ਕੇ। ਭਗਤ ਪ੍ਰਹਿਲਾਦ ਜੋ ਤਾਰਨ ਸਤਿਗੁਰ, ਨਰ ਸਿੰਘ ਰੂਪ ਬਣਾ ਕੇ।
ਰਾਖੀ ਆਪ ਭਗਤ ਦੀ ਕਰਦਾ, ਰਾਖੀ ਆਪ ਭਗਤ ਦੀ ਕਰਦਾ, ਹਰਨਾਕਸ਼ ਰੂਪ ਬਣਾ ਕੇ। ਸੰਤ ਮਹਾਤਮ ਪਰ ਉਪਕਾਰੀ, ਵਿਰਲੇ ਜੱਗ ਵਿੱਚ ਆਉਂਦੇ।
ਆ ਬਖਸ਼ ਦਿਓ ਰਹਿਮਤ ਦਾ ਕਿਣਕਾ, ਬਖਸ਼ ਦਿਓ ਰਹਿਮਤ ਦਾ ਕਿਣਕਾ, ਬਖਸ਼ ਦਿਓ ਰਹਿਮਤ ਦਾ ਕਿਣਕਾ, ਜਸ ਪ੍ਰਭੂ ਦਾ ਗਾਵਾਂ। ਤੇਰੇ ਦਰ ਬਾਝੋਂ ਮੇਰੇ ਸਾਈਆਂ, ਹੋਰ ਕਿਤੇ ਨਾ, ਹੋਰ ਕਿਤੇ ਨਾ ਜਾਵਾਂ।
ਓ ਕਲਮ ਟਿਕਾ ਹੱਥ ਵਿੱਚ ਹੀਰੇ ਦੇ।
ਕਲਮ ਟਿੱਕਾ ਹੱਥ ਵਿੱਚ ਹੀਰੇ ਦੇ, ਕਲਮ ਟਿੱਕਾ ਹੱਥ ਵਿੱਚ ਹੀਰੇ ਦੇ, ਅਲਫਾਜ਼ ਰਤਨ ਲਿਖਵਾਉਂਦੇ। ਸੰਤ ਮਹਾਤਮ ਪਰ ਉਪਕਾਰੀ, ਵਿਰਲੇ ਜੱਗ ਵਿੱਚ,
ਵਿਰਲੇ ਜੱਗ ਵਿੱਚ ਆਉਂਦੇ।